ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੇਰੀਆਂ ਭੈਣਾਂ ਜਦੋਂ ਵੀ ਘਰ ਦੇ ਵਿੱਚ ਝਾੜੂ ਲਗਾਉਂਦੀਆਂ ਨੇ ਤਾਂ ਜੇਕਰ ਇਹਨਾਂ ਦੋ ਗੱਲਾਂ ਦਾ ਧਿਆਨ ਰੱਖਦੀਆਂ ਨੇ, ਇਹ ਦੋ ਗਲਤੀਆਂ ਨਹੀਂ ਕਰਦੀਆਂ, ਤਾਂ ਹਮੇਸ਼ਾ ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ ਅਤੇ ਤੰਦਰੁਸਤੀ ਰਹੇਗੀ। ਸਾਧ ਸੰਗਤ ਜੀ, ਸਾਨੂੰ ਖੁਸ਼ੀਆਂ ਦੇ ਲਈ, ਧਨ ਪ੍ਰਾਪਤੀ ਦੇ ਲਈ, ਤੰਦਰੁਸਤੀ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਵਾਹਿਗੁਰੂ ਅਕਾਲ ਪੁਰਖ ਜੀ ਦੀ ਖੁਸ਼ੀ ਦੀ ਲੋੜ ਹੈ। ਜੇ ਵਾਹਿਗੁਰੂ ਜੀ ਖੁਸ਼ ਨੇ ਤਾਂ ਫਿਰ ਸਾਰੀਆਂ ਵਸਤੂਆਂ ਸਾਨੂੰ ਦਿੰਦੇ ਨੇ। ਤਾਂ ਫਿਰ ਸਾਡੀ ਪਹਿਲੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਹਮੇਸ਼ਾ ਸਾਡੇ ਕੋਲੋਂ ਖੁਸ਼ ਰਹਿਣ, ਸਾਡੇ ਕੋਲੋਂ ਕੋਈ ਵੀ ਜਾਣੇ ਅਣਜਾਣੇ ਦੇ ਵਿੱਚ ਅਜਿਹੀ ਗਲਤੀ ਨਾ ਹੋ ਜਾਵੇ ਜਿਸ ਕਾਰਨ ਸਾਨੂੰ ਸਾਡੇ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ। ਇਸ ਕਰਕੇ ਜਾਣੇ ਅਣਜਾਣੇ ਦੇ ਵਿੱਚ ਕੋਈ ਵੀ ਗਲਤੀ ਕਰ ਨਾ ਬੈਠਣਾ, ਕਿਉਂਕਿ ਆਪਾਂ ਕਈ ਵਾਰ ਕਈ ਗੱਲਾਂ ਨੂੰ ਇਗਨੋਰ ਕਰ ਦਿੰਦੇ ਹਾਂ, ਇਹਨਾਂ ਗੱਲਾਂ ਨੂੰ ਨਿੱਕੀਆਂ ਨਿੱਕੀਆਂ ਸਮਝ ਕੇ ਅਣਦੇਖਾ ਕਰ ਦਿੰਦੇ ਹਾਂ, ਪਰ ਇਹ ਗੱਲਾਂ ਬਹੁਤ ਵੱਡੀ ਗਲਤੀ ਹੁੰਦੀਆਂ ਨੇ। ਸੰਗਤ ਜੀ, ਉਹ ਕਿਹੜੀਆਂ ਦੋ ਗਲਤੀਆਂ ਨੇ ਜੋ ਝਾੜੂ ਲਗਾਉਂਦੇ ਸਮੇਂ ਗਲਤੀਆਂ ਨਹੀਂ ਕਰਨੀਆਂ? ਉਹ ਕਿਹੜੀਆਂ-ਕਿਹੜੀਆਂ ਗਲਤੀਆਂ ਨੇ? ਤੇ ਪਹਿਲੀ ਗਲਤੀ ਹੈ ਕਿ ਜੇਕਰ ਝਾੜੂ ਲਗਾਉਂਦਿਆਂ ਹੋਇਆਂ ਜੇਕਰ ਸਾਡੇ ਕੇਸ ਵਿੱਚ ਆ ਜਾਂਦੇ ਨੇ, ਕਿਉਂਕਿ ਜਦੋਂ ਆਪਾਂ ਵਾਲ ਵਾਹੁੰਦੇ ਹਾਂ, ਸਵਾਰਦੇ ਹਾਂ, ਕੰਘੀ ਕਰਦੇ ਹਾਂ, ਚਾਹੇ ਆਪਾਂ ਸੰਭਾਲ ਕੇ ਰੱਖ ਲੈਂਦੇ ਹਾਂ, ਪਰ ਵਾਲ ਵਾਹੁੰਦੇ ਸਮੇਂ ਕਈ ਕਈਆਂ ਨੂੰ ਵਾਲ ਝੜਨ ਦੀ ਸਮੱਸਿਆ ਹੁੰਦੀ ਹੈ ਤੇ ਕੁਝ ਵਾਲ ਜ਼ਮੀਨ ਦੇ ਉੱਪਰ ਡਿੱਗ ਜਾਂਦੇ ਨੇ। ਬਰੀਕ ਹੋਣ ਦੇ ਕਾਰਨ ਉਹ ਸਾਨੂੰ ਦਿਖਾਈ ਨਹੀਂ ਦਿੰਦੇ, ਪਰ ਜਦੋਂ ਆਪਾਂ ਝਾੜੂ ਲਗਾਉਂਦੇ ਹਾਂ ਤਾਂ ਸਾਡੇ ਵਾਲ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਨੇ। ਤੇ ਫਿਰ ਜਦੋਂ ਵੀ ਤੁਹਾਡੀ ਨਜ਼ਰ ਵਿੱਚ ਕੇਸ ਆਉਂਦੇ ਨੇ, ਵਾਲ ਆਉਂਦੇ ਨੇ, ਤੇ ਉਹਨਾਂ ਨੂੰ ਤੁਸੀਂ ਸਤਿਕਾਰ ਸਹਿਤ ਆਪਣੇ ਹੱਥਾਂ ਦੇ ਨਾਲ ਚੁੱਕ ਕੇ ਵਾਲ ਵਾਲੇ ਡੱਬੇ ਦੇ ਵਿੱਚ ਪਾ ਦੇਣਾ ਹੈ। ਕਦੇ ਵੀ ਉਹਨਾਂ ਵਾਲਾਂ ਨੂੰ ਡਸਟਬਿਨ ਦੇ ਵਿੱਚ ਨਹੀਂ ਸੁੱਟਣਾ। ਇੱਕ ਇਹ ਗਲਤੀ ਸੁਧਾਰ ਲਓ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਸਾਨੂੰ ਕੰਕਾਰਾਂ ਦਾ ਸਤਿਕਾਰ ਕਰਨਾ ਪੈਣਾ ਹੈ। ਮੇਰੇ ਕਲਗੀਧਰ ਪਾਤਸ਼ਾਹ ਜੀ ਨੂੰ ਸਭ ਤੋਂ ਪਿਆਰੇ ਹਨ ਕੇਸ। ਇਸ ਕਰਕੇ ਜਿੱਥੇ ਕੇਸਾਂ ਦਾ ਸਤਿਕਾਰ ਹੈ, ਉੱਥੇ ਕਲਗੀਧਰ ਪਾਤਸ਼ਾਹ ਜੀ ਦੀਆਂ ਰਹਿੰਦੀਆਂ ਬਰਕਤਾਂ ਹਰ ਵੇਲੇ ਹਨ। ਜੇਕਰ ਅਸੀਂ ਚਾਹੁੰਦੇ ਹਾਂ ਕਿ ਕਲਗੀਧਰ ਪਾਤਸ਼ਾਹ ਜੀ ਸਾਡੇ ਤੋਂ ਖੁਸ਼ ਹੋਣ, ਸਾਡੀਆਂ ਬਰਕਤ ਬਰਕਤਾਂ ਕਰਨ, ਤਾਂ ਫਿਰ ਕੇਸਾਂ ਦੀ ਸਾਂਭ ਸੰਭਾਲ ਕਰਨੀ ਸਿੱਖੋ। ਜਦੋਂ ਵੀ ਕੇਸ ਇਕੱਠੇ ਹੋ ਜਾਂਦੇ ਨੇ, ਉਹਨਾਂ ਕੇਸਾਂ ਨੂੰ ਅਲੱਗ ਤੋਂ ਸੰਸਕਾਰ ਕਰਨਾ ਹੈ। ਇਹ ਨਹੀਂ ਕਿ ਸਭ ਚੀਜ਼ਾਂ ਦੇ ਵਿੱਚ ਰਲਾ ਕੇ ਸੰਸਕਾਰ ਕਰ ਦੇਣਾ ਹੈ। ਪਹਿਲਾਂ ਕੇਸਾਂ ਦਾ ਅਲੱਗ ਸੰਸਕਾਰ ਕਰਨਾ ਹੈ।
ਅਤੇ ਉਹਨਾਂ ਦੀ ਜੋ ਬਚੀ ਹੋਈ ਰਾਖ ਹੁੰਦੀ ਹੈ, ਉਹਨਾਂ ਨੂੰ ਵੀ ਆਪਣੇ ਘਰ ਦੇ ਪੌਦਿਆਂ ਦੇ ਵਿੱਚ ਪਾ ਦੇਣਾ ਹੈ ਜਾਂ ਫਿਰ ਵਗਦੇ ਹੋਏ ਪਾਣੀ ਦੇ ਵਿੱਚ ਵਹਾ ਦੇਣਾ ਹੈ ਰਾਖ ਨੂੰ। ਰਾਖ ਨੂੰ ਵੀ ਡਸਟਬਿਨ ਦੇ ਵਿੱਚ ਨਹੀਂ ਸੁੱਟਣਾ ਜਾਂ ਫਿਰ ਵਗਦੇ ਹੋਏ ਪਾਣੀ ਦੇ ਵਿੱਚ ਵਹਾ ਦੇਣਾ ਹੈ ਰਾਖ ਨੂੰ ਬੀਨ, ਕਿਉਂਕਿ ਜੇਕਰ ਡਸਟਬਿਨ ਦੇ ਵਿੱਚ ਸੁੱਟਾਂਗੇ ਤੇ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਾਡੇ ਡਸਟਬਿਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਕੂੜਾ ਕਰਕਟ ਹੁੰਦਾ ਹੈ। ਪਰ ਕੇਸਾਂ ਦਾ ਹਮੇਸ਼ਾ ਸਤਿਕਾਰ ਕਰਨਾ ਹੈ, ਅਲੱਗ ਹੀ ਸਸਕਾਰ ਕਰਨਾ ਹੈ ਅਤੇ ਰਾਖ ਨੂੰ ਵੀ ਸਤਿਕਾਰ ਸਹਿਤ ਪੌਦਿਆਂ ਦੇ ਵਿੱਚ ਪਾਉਣਾ ਹੈ ਸੰਗਤ ਜੀ, ਜਾਂ ਫਿਰ ਵਹਿੰਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ। ਉਸ ਤੋਂ ਅੱਗੇ ਹੈ ਜੀ ਦੂਸਰੀ ਗਲਤੀ, ਜੋ ਅਸੀਂ ਦੂਸਰੀ ਗਲਤੀ ਕਦੇ ਨਹੀਂ ਜੋ ਅਸੀਂ ਦੂਸਰੀ ਗਲਤੀ ਕਦੇ ਨਹੀਂ ਕਰਨੀ, ਉਹ ਇਹ ਹੈ ਕਿ ਝਾੜੂ ਲਗਾਉਂਦੇ ਸਮੇਂ ਜੇਕਰ ਕੋਈ ਉਹ ਇਹ ਹੈ ਕਿ ਜੇਕਰ ਕੋਈ ਅੰਨ ਦਾ ਟੁਕੜਾ ਆ ਜਾਂਦਾ ਹੈ, ਕੋਈ ਅਨਾਜ ਦਾ ਟੁਕੜਾ ਆ ਜਾਂਦਾ ਹੈ, ਭਾਵ ਕਿ ਰੋਟੀ ਦਾ, ਜਿਸ ਤਰ੍ਹਾਂ ਹੁਣ ਛੋਟੇ-ਛੋਟੇ ਬੱਚੇ ਨੇ ਘਰ ਦੇ ਵਿੱਚ, ਉਹ ਰੋਟੀ ਪਾਣੀ ਖਾਂਦਿਆਂ ਪੀਂਦਿਆਂ ਕਈ ਵਾਰ ਰੋਟੀ ਦੀਆਂ ਛੋਟੀਆਂ-ਛੋਟੀਆਂ ਬੁਰਕੀਆਂ ਸੁੱਟ ਦਿੰਦੇ ਨੇ। ਕਈ ਵਾਰ ਵੱਡਿਆਂ ਤੋਂ ਵੀ ਇਹ ਗਲਤੀ ਹੋ ਜਾਂਦੀ ਹੈ। ਪਹਿਲੀ ਗੱਲ ਤਾਂ ਉਸੇ ਹੀ ਵੇਲੇ ਉਹਨਾਂ ਨੂੰ ਸਤਿਕਾਰ ਸਹਿਤ ਦੇ ਨਾਲ ਚੁੱਕ ਲਓ ਅਤੇ ਜੋ ਤੁਸੀਂ ਅਲੱਗ ਤੋਂ ਬਰਤਨ ਲਗਾਇਆ ਹੁੰਦਾ ਹੈ ਉਸ ਦੇ ਵਿੱਚ ਜਾ ਕੇ ਪਾ ਦਿਓ। ਪਰ ਜੇਕਰ ਤੁਹਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਰਹਿ ਵੀ ਗਿਆ, ਨਹੀਂ ਪਤਾ ਲੱਗਾ, ਬੱਚਿਆਂ ਨੇ ਇੱਧਰ ਉੱਧਰ ਸੁੱਟਿਆ ਸੀ, ਤਾਂ ਫਿਰ ਜਦੋਂ ਝਾੜੂ ਤੁਸੀਂ ਫੇਰ ਰਹੇ ਹੋ ਝਾੜੂ ਤੁਸੀਂ ਫੇਰ ਰਹੇ ਹੋ ਜੇ ਉਦੋਂ ਤੁਹਾਨੂੰ ਦਿਸਦਾ ਹੈ ਤਾਂ ਉਦੋਂ ਵੀ ਤੁਸੀਂ ਉਸ ਅਨਾਜ ਨੂੰ, ਉਸ ਰੋਟੀ ਦੇ ਟੁਕੜੇ ਨੂੰ ਚੁੱਕ ਲਓ। ਹਮੇਸ਼ਾ ਜੋ ਵੀ ਆਪਣੀ ਬਰਤਨ ਦੀ ਜੂਠ ਹੁੰਦੀ ਹੈ ਜਾਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਹੁੰਦੀਆਂ ਨੇ, ਸਬਜ਼ੀ ਹੁੰਦੀ ਹੈ, ਉਸ ਲਈ ਇੱਕ ਵੱਖਰਾ ਬਰਤਨ ਲਗਾਓ। ਉਹ ਵੀ ਭੁੱਲ ਕੇ ਕਦੇ ਵੀ ਡਸਟਬਿਨ ਦੇ ਵਿੱਚ ਨਹੀਂ ਸੁੱਟਣਾ, ਨਾ ਝਾੜੂ ਦੇ ਨਾਲ ਬਾਕੀ ਕੂੜੇ ਦੇ ਨਾਲ ਹੂੰਝ ਕੇ ਲੈ ਕੇ ਜਾਣਾ ਹੈ। ਇਹ ਜਿੱਥੇ ਵੀ ਤੁਹਾਨੂੰ ਦਿਸਦਾ ਹੈ ਉਸ ਨੂੰ ਉੱਥੇ ਹੀ ਉਠਾ ਲੈਣਾ ਚਾਹੀਦਾ ਹੈ। ਇਹ ਗੱਲਾਂ ਸੁਣਨ ਦੇ ਵਿੱਚ ਤੁਹਾਨੂੰ ਭਾਵੇਂ ਸੰਗਤ ਜੀ ਛੋਟੀਆਂ ਲੱਗ ਰਹੀਆਂ ਹੋਣ, ਪਰ ਇਹ ਗੱਲਾਂ ਬਹੁਤ ਵੱਡੀਆਂ ਨੇ। ਸਾਨੂੰ ਮਹਾਂਪੁਰਖ ਹਮੇਸ਼ਾ ਇਹੀ ਕਹਿੰਦੇ ਨੇ ਕਿ ਅੰਨ ਦਾ ਹਮੇਸ਼ਾ ਸਤਿਕਾਰ ਕਰੋ। ਜੇਕਰ ਆਪਾਂ ਅੰਨ ਦਾ ਸਤਿਕਾਰ ਕਰਦੇ ਹਾਂ ਤਾਂ ਘਰ ਦੇ ਵਿੱਚ ਹਮੇਸ਼ਾ ਬਰਕਤਾਂ ਰਹਿੰਦੀਆਂ ਨੇ। ਪਰ ਜੇਕਰ ਆਪਾਂ ਅੰਨ ਨੂੰ ਧੱਕੇ ਦਿੰਦੇ ਹਾਂ, ਅੰਨ ਦੀ ਨਿਰਾਦਰੀ ਕਰਦੇ ਹਾਂ, ਤਾਂ ਫਿਰ ਇੱਕ ਦਿਨ ਉਹ ਆਉਂਦਾ ਹੈ ਜਦੋਂ ਅੰਨ ਸਾਡੇ ਤੋਂ ਮੂੰਹ ਮੋੜ ਲੈਂਦਾ ਹੈ, ਰੋਟੀ ਸਾਡੇ ਤੋਂ ਮੂੰਹ ਮੋੜ ਲੈਂਦੀ ਹੈ। ਰੋਟੀ ਦੀ ਰੋਟੀ ਦੀ ਕੀਮਤ ਨੂੰ ਉਹਨਾਂ ਤੋਂ ਪੁੱਛੋ ਜਿਨ੍ਹਾਂ ਨੂੰ ਦੋ ਦੋ ਦਿਨ ਬਾਅਦ ਖਾਣ ਨੂੰ ਮਿਲਦੀ ਹੈ। ਪਰ ਆਪਾਂ ਬੇਸ਼ੁਕਰੇ ਸਾਨੂੰ ਵਾਹਿਗੁਰੂ ਪਰ ਆਪਾਂ ਬੇਸ਼ੁਕਰੇ ਹਾਂ। ਸਾਨੂੰ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਖਾਣ ਪੀਣ ਦੇ ਲਈ ਸਭ ਕੁਝ ਦਿੱਤਾ ਹੈ, ਇਸ ਕਰਕੇ ਆਪਾਂ ਕਦਰ ਨਹੀਂ ਕਰਦੇ। ਪਰ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦਿਆ ਕਰੋ ਸੰਗਤ ਜੀ। ਅਤੇ ਝਾੜੂ ਲਗਾਉਂਦਿਆਂ ਹੋਇਆਂ ਕਦੇ ਵੀ ਝਾੜੂ ਨੂੰ ਬੈੱਡ ਦੀ ਢੋਅ ਦੇ ਉੱਪਰ ਜਾਂ ਬੈੱਡ ਦੇ ਉੱਪਰ ਨਹੀਂ ਮਾਰਨਾ। ਅਤੇ ਕਈ ਬੀਬੀਆਂ ਝਾੜੂ ਲਗਾਉਂਦੀਆਂ ਜਾਲੀ ਲਾਹੁਣ ਦੀ ਕੋਸ਼ਿਸ਼ ਕਰਦੀਆਂ ਕਰਦੀਆਂ ਗੁਰੂਆਂ ਦੀਆਂ ਲੱਗੀਆਂ ਹੋਈਆਂ ਤਸਵੀਰਾਂ, ਫੋਟੋਆਂ ਦੇ ਉੱਪਰ ਵੀ ਝਾੜੂ ਨੂੰ ਟੱਚ ਕਰ ਦਿੰਦੀਆਂ ਨੇ, ਤੇ ਇਹ ਵੀ ਬਹੁਤ ਵੱਡੀ ਗਲਤੀ ਹੈ। ਇਹਨਾਂ ਸਾਰੀਆਂ ਹੀ ਗਲਤੀਆਂ ਦਾ ਧਿਆਨ ਰੱਖਿਆ ਕਰੋ। ਜਿਸ ਦਿਨ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਦੇਣ ਲੱਗ ਗਏ, ਭਾਵ ਕਿ ਸਾਨੂੰ ਸੋਝੀ ਆ ਗਈ, ਮੱਤ ਆ ਗਈ ਕਿ ਅਸੀਂ ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਜਿਸ ਨਾਲ ਜਿਸ ਨਾਲ ਸਾਡੇ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ। ਜਿਸ ਦਿਨ ਅਸੀਂ ਆਪਣੇ ਗੁਰੂ ਦੀ ਖੁਸ਼ੀ ਲੈਣ ਦੇ ਯਤਨ ਕਰਨੇ ਸ਼ੁਰੂ ਕਰ ਦਿੱਤੇ, ਗੁਰੂ ਦੀਆਂ ਖੁਸ਼ੀਆਂ ਉਸੇ ਦਿਨ ਹੀ ਉਸੇ ਦਿਨ ਤੋਂ ਹੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਗੁਰੂ ਤੋਂ ਬਰਕਤਾਂ ਹਾਸਲ ਕਰਨੀਆਂ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਗੁਰੂ ਦੀ ਖੁਸ਼ੀ ਚਾਹੀਦੀ ਹੈ। ਤੇ ਗੁਰੂ ਦੀ ਖੁਸ਼ੀ ਇਸ ਵਿੱਚ ਹੈ, ਜੇਕਰ ਆਪਾਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹਾਂ। ਕਲਗੀਧਰ ਦੇ ਦਿੱਤੇ ਹੋਏ ਪੰਜ ਕੰਕਾਰਾਂ ਦਾ ਸਤਿਕਾਰ ਕਰੋ। ਜੇਕਰ ਤੁਸੀਂ ਅਜੇ ਗੁਰੂ ਵਾਲੇ ਜੇਕਰ ਤੁਸੀਂ ਅਜੇ ਗੁਰੂ ਵਾਲੇ ਨਹੀਂ ਬਣੇ, ਅੰਮ੍ਰਿਤ ਨਹੀਂ ਛਕਿਆ, ਬਾਕੀ ਕੰਕਾਰ ਕੇਸ ਤਾਂ ਸਭ ਦੇ ਕੋਲ ਹਨ, ਇਹਨਾਂ ਕੇਸਾਂ ਦਾ ਸਤਿਕਾਰ ਕਰੋ। ਜਦੋਂ ਕੇਸਾਂ ਦਾ ਸਤਿਕਾਰ ਕਰੋਗੇ ਤਾਂ ਗੁਰੂ ਨੇ ਤੁਹਾਨੂੰ ਆਪਣੇ ਆਪ ਪਿਆਰ ਦੇਣਾ ਹੈ। ਜਦੋਂ ਅਨਾਜ ਦਾ ਸਤਿਕਾਰ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿਣੀ। ਤਾਂ ਆਓ ਅੱਜ ਤੋਂ ਹੀ ਇਹਨਾਂ ਗੱਲਾਂ ਵੱਲ ਧਿਆਨ ਦਈਏ ਅਤੇ ਆਪਣੇ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਹਾਸਲ ਕਰੀਏ। ਜੇਕਰ ਸੰਗਤ ਜੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖੋ ਅਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹਨ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।